ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਤੇ ਇੱਕ ਬਹੁਤ ਹੀ ਮਹੱਤਵਪੂਰਨ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ banga ਵਿਖੇ ਨੌਜਵਾਨਾਂ ਨੇ ਅਜਿਹਾ ਕੰਮ ਕੀਤਾ ਜਿਸ ਦੀ ਸ਼ਲਾਘਾ ਹੁਣ ਚਾਰੇ ਪਾਸੇ ਹੋ ਰਹੀ ਹੈ। ਨਾਲੇ ਵਿੱਚ ਫਸੇ ਸਾਂਭਰ ਨੂੰ ਬਾਹਰ ਕੱਢ ਕੇ ਨੌਜਵਾਨਾਂ ਨੇ ਜੰਗਲਾਤ ਵਿਭਾਗ ਦੇ ਹਵਾਲੇ ਕੀਤਾ। ਕਹਿੰਦੇ ਹਨ, ਜਿਸ ਨੂੰ ਰੱਬ ਬਚਾਵੇ ਉਸ ਨੂੰ ਮਾਰੇ ਕੌਣ। ਇਹ ਕਹਾਵਤ ਅੱਜ ਉਸ ਵੇਲੇ ਸੱਚ ਹੁੰਦੀ ਹੋਈ ਨਜ਼ਰ ਆਈ ਜਦੋਂ ਸਥਾਨਕ ਵਾਰਡ ਨੰਬਰ 1 ਦੀ ਮਿਊਨਿਸਪਲ ਕੌਂਸਲਰ ਵੰਦਨਾ ਦੇ ਪਤੀ ਮਨਜੀਤ ਕੁਮਾਰ ਨੇ ਆਪਣੇ ਕੁਝ ਹੋਰ ਸਾਥੀਆਂ ਤੇ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਨੂੰ ਨਾਲ ਲੈ ਕੇ ਸਥਾਨਕ ਮਸੰਦਾ ਪੱਟੀ ਸਥਿਤ ਸ਼ਮਸ਼ਾਨ ਭੂਮੀ ਦੇ ਨਾਲ ਜਾਂਦੇ ਗੰਦੇ ਨਾਲੇ ਵਿੱਚ ਡਿੱਗ ਕੇ ਫਸੇ ਹੋਏ ਇੱਕ ਸਾਂਭਰ ਨੂੰ ਨਾਲੇ ਵਿੱਚੋਂ ਬਾਹਰ ਕੱਢ ਕੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੌਂਪ ਦਿੱਤਾ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇੱਕ ਕਾਲੇ ਰੰਗ ਦਾ ਸਾਂਭਰ ਘੁੰਮਦਾ ਘੁਮਾਉਂਦਾ ਸਥਾਨਕ ਮਸੰਦਾ ਪੱਟੀ ਸਥਿਤ ਸ਼ਮਸ਼ਾਨ ਭੂਮੀ ਵਿਖੇ ਆ ਗਿਆ, ਜਿਸ ਨੂੰ ਵੇਖ ਉੱਥੇ ਪਹਿਲਾਂ ਤੋਂ ਖੜੇ ਪੰਡਿਤ ਰੁਕੇਸ਼ ਕੁਮਾਰ ਹੈਰਾਨ ਪਰੇਸ਼ਾਨ ਹੋ ਗਏ। ਜਿਵੇਂ ਹੀ ਪੰਡਿਤ ਉਸ ਵੱਲ ਵਧਿਆ ਤਾਂ ਸਾਂਭਰ ਡਰ ਗਿਆ ਤੇ ਉਹ ਸ਼ਮਸ਼ਾਨ ਭੂਮੀ ਦੇ ਨਾਲ ਲੱਗਦੇ ਗੰਦੇ ਨਾਲੇ ਵਿੱਚ ਡਿੱਗ ਗਿਆ ਤੇ ਫਸ ਗਿਆ, ਜਿਸ ਦੀ ਸੂਚਨਾ ਉਸਨੇ ਸਥਾਨਕ ਮਹੱਲਾ ਨਿਵਾਸੀਆਂ ਨੂੰ ਦਿੱਤੀ, ਜੋ ਸੂਚਨਾ ਮਿਲਦੇ ਹੀ ਮੌਕੇ ਤੇ ਪੁੱਜ ਗਏ ਅਤੇ ਇਸ ਸੰਬੰਧੀ ਸੂਚਨਾ ਜੰਗਲਾਤ ਵਿਭਾਗ ਗੜ੍ਹਸ਼ੰਕਰ ਅਤੇ ਸਥਾਨਕ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਦਿੱਤੀ, ਜਿਸ ਤੋਂ ਬਾਅਦ ਉਕਤ ਸਾਂਭਰ ਨੂੰ ਜੰਗਲਾਤ ਵਿਭਾਗ ਗੜ੍ਹਸ਼ੰਕਰ ਦੇ ਅਧਿਕਾਰੀ ਬਲਵਿੰਦਰ ਸਿੰਘ ਅਤੇ ਉਹਨਾਂ ਦੀ ਪੂਰੀ ਟੀਮ ਨੇ ਉਕਤ ਸਾਂਭਰ ਨੂੰ ਨਾਲੇ ਵਿੱਚੋਂ ਬਾਹਰ ਕੱਢਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹ ਕਾਬੂ ਕੀਤੇ ਹੋਏ ਸਾਂਭਰ ਨੂੰ ਹਾਜੀਪੁਰ ਦੇ ਜੰਗਲ ਵਿੱਚ ਛੱਡਣਗੇ। ਉਹਨਾਂ ਕਿਹਾ ਕਿ ਜੇਕਰ ਇਸ ਸੰਬੰਧੀ ਉਕਤ ਲੋਕਾਂ ਨੂੰ ਨਾ ਪਤਾ ਲੱਗਦਾ ਤਾਂ ਰਾਤ ਸਮੇਂ ਇਹ ਨਾਲੇ ਵਿੱਚ ਡਿੱਗ ਜਾਂਦਾ, ਇਸ ਨੇ ਮਰ ਜਾਣਾ ਸੀ ਅਤੇ ਫਿਰ ਅਵਾਰਾ ਕੁੱਤਿਆਂ ਦਾ ਜਾਂ ਫਿਰ ਕਿਸੇ ਸ਼ਿਕਾਰੀ ਦਾ ਸ਼ਿਕਾਰ ਬਣ ਜਾਣਾ ਸੀ। ਜਿਸ ਤੋਂ ਬਾਅਦ ਉਕਤ ਅਧਿਕਾਰੀਆਂ ਉਸ ਨੂੰ ਸਰਕਾਰੀ ਗੱਡੀ ਵਿੱਚ ਨਾਲ ਲੱਦ ਕੇ ਲੈ ਗਏ ਤੇ ਉਹਨਾਂ ਇਹ ਗੱਲ ਆਖੀ ਹੈ ਕਿ ਇਸ ਨੂੰ ਹਾਜੀਪੁਰ ਦੇ ਜੰਗਲ ਵਿੱਚ ਛੱਡਿਆ ਜਾਵੇਗਾ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ banga ਤੋਂ ਦਿਖਾ ਰਹੇ ਹਾਂ, ਜਿੱਥੇ ਨੌਜਵਾਨਾਂ ਨੇ ਜਿਹੜੀ ਇਹ ਮਿਹਨਤ ਕੀਤੀ ਹੈ, ਜਿਹੜਾ ਸੰਘਰਸ਼ ਕੀਤਾ, ਜੱਦੋ-ਜਹਿਦ ਕੀਤੀ ਹੈ, ਜਿਸ ਕਰਕੇ ਇੱਕ ਸਾਂਭਰ ਦੀ ਜਾਨ ਬਚ ਗਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਭਾਜੀ, ਪਹਿਲਾਂ ਮਾੜਾ ਜਿਹਾ ਇਹਨੂੰ ਢਿੱਲਾ ਛੱਡਿਓ, ਇਹਨੂੰ ਝਟਕਾ ਮਾਰੇ, ਢਿੱਲਾ ਛੱਡਿਓ ਮਾੜਾ ਜਿਹਾ ਪਹਿਲਾਂ। ਭਾਜੀ, ਮਾੜਾ ਢਿੱਲਾ ਕਰ ਲੈਣ ਰੱਸੇ ਨੂੰ, ਇਹ ਮਾੜਾ ਢਿੱਲਾ ਛੱਡਿਓ। ਲੈ ਝਟਕਾ ਮਾਰਨ ਜੋਗਾ ਨੀ ਛੱਡਿਓ। ਆ ਗਿਆ ਹੁਣ।
ਭਾਜੀ, ਮੂੰਹ ਚੱਕ ਪਹਿਲਾਂ ਭਾਜੀ, ਮੂੰਹ ਚੱਕ।
ਚਲੋ ਚਲੋ ਚਲੋ
ਆ ਇੱਕ ਮਿੰਟ, ਇੱਕ ਮਿੰਟ, ਧੌਣ ਥੱਲੇ ਲੱਗ ਗਈ, ਥੱਲੇ ਧੌਣ ਲੱਗ ਗਈ ਭਾਜੀ ਉਹਦੀ।
ਚਲੋ, ਹੁਣ ਛੱਡਿਓ ਨਾ ਭਾਜੀ, ਕੁਛ ਨਹੀਂ ਭਾਜੀ, ਛੱਡ ਦੇ ਢਿੱਲਾ, ਛੱਡ ਦੇ।
ਆਹ ਲੱਤ ਨੂੰ ਵੀ ਰੱਸੀ ਪਾ ਦੇ।
ਭਾਜੀ, ਆਪਾਂ ਮਾਰਨਾ ਥੋੜਾ ਯਾਰ, ਪਤਾ ਕੀ ਚੱਕਰ ਆ, ਉਹਦੀ ਆ ਠੋਡੀ ਥੱਲੇ ਲੱਗ ਗਈ ਉਹਦੀ ਸਾਰੀ ਖਿੱਚ ਹੁੰਦਾ।
ਨਹੀਂ ਨਹੀਂ ਅੱਛਾ
ਉਹ ਲੱਤ ਜੀ ਇੱਕ ਥਾਈ ਪਈ ਨਹੀਂ ਉਹਦੇ ਦੂਏ ਦੇ ਵਿੱਚ।
ਭਾਜੀ, ਆ ਇੱਕ ਹਨਾ ਭਾਜੀ, ਆਹ ਵਾਲਾ ਰੱਸਾ ਮਾੜਾ ਢਿੱਲਾ ਕਰਕੇ ਜੇ ਪਿੱਛੇ ਆ ਜਾਵੇ ਲੱਤ ਚੋਂ ਨਿਕਲ ਕੇ ਇਹਨੂੰ ਇੱਥੋਂ।
ਰੱਸਾ ਬਾਹਰ ਆ, ਲੱਤ ਜੀ ਪੈ ਜਾਵੇ।
ਮੈਂ ਬੰਦੇ ਸਾਡੇ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਨਹੀਂ ਪਾਣੀ ਪਾਉਣੀ ਆ।
ਪਾਣੀ ਤਾਂ ਰਹਿਣ ਦਿਓ ਯਾਰ,
ਇਹਨੂੰ
ਆ ਮੂੰਹ ਚੱਕ। ਰਜਾਈ ਦੇ ਦਿਓ
ਧਿਆਨ ਨਾਲ ਚੁੱਕੀ।
ਠੰਡ ਤਾਂ ਅੱਗੇ ਬਹੁਤ ਆ।
ਪਾਰਟੀ ਦੇਣੀ।
ਨਹੀਂ, ਬਾਲਟੀ ਨਹੀਂ ਦੇਣੀ ਭਾਜੀ, ਉਸ ਤੋਂ ਫੜ ਕੇ ਚੱਕੋ ਇਹਨੂੰ। ਚੱਕ ਦੋ ਭਾਜੀ ਉੱਪਰ ਨੂੰ ਜਾਲ ਤੇ, ਅਜੇ ਪਿੱਛੇ ਚੱਕ, ਜਾਲ ਕਰਦੇ ਆ, ਖਿੱਚਿਓ ਭਾਈ ਜਾਲ ਆਪਣੇ।
ਕੁਛ ਨਹੀਂ ਕਹਿੰਦੇ ਭਰਾਵਾ। ਮੈਂ ਕਰਦਾ ਜਾ।
ਚੱਲ ਜਾਲ ਖਿੱਚੋ ਭਾਈ, ਜਾਲ ਅੱਗੇ ਖਿੱਚ ਦੋ।
ਹੈਲੋ। ਹੈਲੋ, ਹਾਂਜੀ ਹਾਂਜੀ।
ਰੱਸਾ ਨਾ ਫੜੋ, ਜਾਲ ਫੜੋ। ਹਾਂਜੀ, ਬਸ ਜੀ ਬਸ।
ਕੱਢ ਲਿਆ, ਬਾਹਰ ਕੱਢਿਆ।
ਉੱਪਰ ਛੱਡ ਜਾਲ।
ਵੱਡਾ ਆ।
ਪਾ ਦੇ ਉੱਪਰ, ਮੂੰਹ ਤੇ ਨਾ ਪਾਓ।
ਹਾਂਜੀ, ਵਿੱਕੀ ਭਾਜੀ ਆ, ਸਨੀ ਭਾਜੀ ਆ, ਮੈਂ, ਬਾਕੀ MC ਸਾਹਿਬ।
ਇਧਰੋਂ
ਉਹ ਲੈ ਗਏ, ਉਹ ਜਿਹੜੇ ਦੂਜੇ ਜੰਗਲਾਤ ਮਹਿਕਮੇ ਵਾਲੇ,
ਫੜਨੇ ਪੈਣਾ ਨਾ ਇਹਦਾ।
ਇੱਕ ਜਿਹੜਾ ਸਿੰਘ
ਉਹਨਾਂ ਨੂੰ ਫੋਨ ਕਰਤਾ ਸੀ।
ਬੱਲੂ ਆਇਆ, ਤੂੰ ਵੀ ਮੁੰਡਿਆਂ ਚ ਹੀ ਆ, ਮੇਰਾ ਭਰਾ ਆ। ਆ ਥੱਲੇ ਪਾਉਣਾ, ਥੱਲੇ।
ਸਾਰੇ ਆ ਲੱਗ ਜਾਓ ਯਾਰ, ਲੱਗ ਜਾਓ, ਆਜੋ ਆਜੋ ਭਾਈ, ਚਲੋ। ਧਿਆਨ ਨਾਲ ਉੱਪਰ ਚੜ ਜਾਓ, ਉੱਪਰ ਚੜ ਜਾਓ, ਉੱਪਰ ਚੜ ਜਾਓ।
ਤਿਆਰ ਹੋਣਾ।
ਭਾਈ, ਉੱਪਰ ਆ ਜਾਓ।
ਨਹੀਂ ਤੈਂਦਾ ਨਹੀਂ।
ਆ ਫੜਿਓ ਜਾਲ, ਫੜਿਓ ਭਾਈ ਜਾਲ। ਫੜਿਆ ਹੋਇਆ।